ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਹਿਲ ਤੋਂ ਆਪਾਂ ਕਵਰ ਕਰਨ ਲੱਗੇ ਆ ਜੀ। ਤਿੰਨ ਵਹਿੜਾਂ ਤੁਹਾਨੂੰ ਦਿਖਾਵਾਂਗੇ, ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ। ਇੱਕ ਜਰਸੀ ਦਿਖਾ ਦਾਂਗੇ, ਦੋ ਦਿਖਾ ਦਾਂਗੇ ਚਿਪਸ ਜੀ। ਤੇ ਗੱਲਬਾਤ ਸਾਰੀ ਤੁਸੀਂ ਬਾਈ ਨਾਲ ਫੁੱਲ ਜਾਣਕਾਰੀ ਲੈ ਕੇ ਕਰਕੇ ਸਾਰੀ ਗੱਲਬਾਤ ਫੇਰ ਤੁਸੀਂ ਸੌਦਾ ਖਰੀਦਣਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਪੂ ਜੀ?
ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਚੁਰਾਨਵੇਂ ਇੱਕ ਚੁਹੱਤਰ ਦਸ ਛੇ ਸੌ।
ਹੂੰ ਦਸ ਪੂਰਾ ਛੇ ਸੌ।
ਛੇ ਸੌ।
ਪਿੰਡ ਆਪਣਾ ਜੀ?
ਪਿੰਡ ਗਹਿਲਾ, ਬਰਨਾਲਾ, ਤਹਿਸੀਲ ਤਪਾ,
ਜ਼ਿਲ੍ਹਾ ਤਹਿਸੀਲ ਤਪਾ ਤੇ ਨੇੜੇ ਆਪਣੇ ਇਧਰਲੇ ਪਾਸੇ ਠੂਰ ਤੇ ਇੱਧਰ ਟੱਲੇ ਵਾਲਾ।
ਹਾਂਜੀ।
ਓਕੇ ਜੀ। ਤੇ ਵਪਾਰ ਦੇ ਕੰਮ ਇੱਕ ਵੀਡੀਓ ਕਵਰ ਕੀਤੀ ਸੀ ਆਪਾਂ, ਅੱਠ ਕੁ ਦਿਨ ਹੋ ਗਏ, ਵਧੀਆ ਰਿਸਪੌਂਸ ਰਿਹਾ ਜੀ, ਨਾਲ ਦੀ ਨਾਲ ਹੋ ਗਏ ਸੇਲ।
ਹਾਂਜੀ। ਹਾਂਜੀ।
ਓਕੇ ਜੀ। ਤੇ ਅੱਜ ਕਿੰਨੇ ਜਾਨਵਰ ਆ ਜੀ?
ਅੱਜ ਤਿੰਨ ਆ ਜੀ।
ਵਾਜਬ ਜਿਹੇ ਰੇਟ 'ਚ ਹੀ ਹੋਣਗੇ ਹਨਾ?
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਆ ਇਹ?
ਇਹ ਦੂਜੇ ਸੂਈ ਆ ਜੀ ਰਾਤ।
ਦੂਜੇ ਸੂਏ ਸੂਈ ਆ। ਦੇ ਕੀ ਦਿੱਤਾ ਇਹਨੇ?
ਇਹਨੇ ਬੱਚਾ ਦੇਤਾ ਜੀ।
ਬੱਚਾ ਦੇ ਤਾਂ ਖੋਲੋ ਜੀ ਉਹਨੂੰ, ਨਾਲ ਦੀ ਨਾਲ ਤੋਰਾ ਕਰਾ ਦਿਓ ਚੈੱਕ। ਤੇ ਧਾਰਾਂ ਧੁਰਾਂ ਦੀ ਓਕੇ ਆ ਬਾਪੂ ਜੀ ਇਹ?
ਹਾਂਜੀ ਹਾਂ।
ਧਾਰਾਂ ਧੁਰਾਂ ਦੀ ਓਕੇ ਆ ਜੀ। ਤੇ ਵਜਨ ਵੁਜਨ ਚੰਗਾ, ਕੱਦ ਓਡਾ ਹੀ ਜਿੱਡਾ ਜਰਸੀ ਦਾ ਹੁੰਦਾ, ਲੰਮਾਈ ਲੰਮੂਈ ਫੁੱਲ ਆ।
ਬਾਕੀ ਸੂਈ ਪੰਜ ਚਾਰ ਦਿਨ।
ਤੇ ਕਿੰਨੇ ਕੁ ਦੁੱਧ ਦੀ ਉਮੀਦ ਕਰ ਸਕਦੇ ਆ ਜੀ ਇਹ ਤੋਂ?
ਇਹ ਜੀ ਪੰਦਰਾਂ ਚੌਦਾਂ ਪੰਦਰਾਂ ਦੇ ਸੋਲਾਂ ਦੇ ਲਗਭਗ।
ਮੋੜ ਲਿਓ ਜੀ ਚੌਦਾਂ ਪੰਦਰਾਂ। ਬਾਕੀ ਪਿਓਰ ਜਰਸੀ ਆ ਗਈ, ਕਿਤੋਂ ਖੁੰਝੀ ਨਹੀਂ। ਕਦੋਂ ਸੂਈ ਸੀ? ਕੱਲ ਜੀ?
ਇਹ ਕੱਲ ਸੂਈ ਆ।
ਹੁਣ ਅੰਦਾਜ਼ਾ ਜਾਂ ਬੋਲਾ ਕਿੰਨਾ ਕੁ ਹੋਊ ਅੰਦਾਜ਼ਾ ਜਾਂ ਬਸ?
ਇਹ ਜੀ ਪੰਜ ਸੱਤ ਦਿਨ ਵੱਧ ਛੇਤੀ ਸੂਈ।
ਅੱਛਾ, ਪੰਜ ਸੱਤ ਦਿਨ ਪਹਿਲਾਂ ਹੀ ਸੂਪੀ। ਤੇ ਰੇਟ ਜਮਾ ਜਾਇਜ਼ ਹੋਊ, ਜਰਸੀ ਚੰਗੀ ਹੈ ਜੀ। ਧਾਰਾਂ ਧੁਰਾਂ ਦੇ ਓਕੇ, ਹਿੱਲਣਾ ਦਾ ਬਾਪੂ ਕਹਿੰਦਾ ਜਾਣ ਦੀ ਕੋਈ ਨਹੀਂ ਜਮਾ। ਆਹ ਦੇਖੋ ਜੀ, ਥਣ ਭਾਂਡਾ ਨੇੜੇ ਤੋਂ ਕਰਾਈ ਕੇ ਚੈੱਕ ਤੁਹਾਨੂੰ, ਚੰਗੀ ਆ। ਤੇ ਰੇਟ ਕੀ ਆ ਗਿਆ ਜੀ ਇਹਦਾ?
ਰੇਟ ਇਹਦਾ ਸੱਠ ਹਜ਼ਾਰ ਜੀ।
ਮਾਨਦਾਨ ਵਿੱਚੋਂ ਤੇ ਅੱਗੇ ਐਚ ਐਫ ਬੈੜ ਆ ਗਈ ਜੀ ਫਿਰ।
ਮਾਨਤਾਨ ਹੋ ਜੂ।
ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਪਹਿਲੇ ਸੂਏ ਸੂਈ ਆ, ਪੰਦਰਾਂ ਤਰੀਕ ਦੀ ਸੂਈ ਵੀ।
ਪੰਦਰਾਂ ਤਰੀਕ ਦੀ ਸੂਈ ਆ, ਪਹਿਲਾ ਸੂਆ। ਤੇ ਕਿੰਨਾ ਕੁ ਹਾਜ਼ਰ ਹੈ ਜੀ ਹੁਣ ਇਹ ਥੱਲੇ?
ਇਹਦੇ ਥੱਲੇ ਹੈਗਾ ਨੌ ਲੀਟਰ ਬੋਲਾ ਹੁਣ।
ਇਹਦੇ ਮਗਰ ਵੀ ਫਿਰ ਮੇਲ ਕਾ ਬੱਚਾ ਹੀ ਆ ਗਿਆ ਹਨਾ?
ਬੱਚਾ ਹੀ ਆ ਜੀ।
ਓਕੇ ਜੀ, ਚੰਗੇ ਕੱਦ ਕੱਦ ਦੀ। ਸੂਆ ਇਹਦਾ ਦੂਜਾ ਹੀ ਹੈ ਜੀ?
ਨਾ ਨਾ ਪਹਿਲਾ।
ਅੱਛਾ, ਪਲੂਣ ਸੂਈ ਆ। ਓਕੇ ਜੀ। ਤੇ ਥਣ ਭਾਂਡੇ ਚੰਗੀ ਸਾਫ ਆ, ਬਾਕੀ ਦਾ ਲੇਵਾ ਲੂਵਾ ਬੜਾ ਫਿਟਿੰਗ ਵਾਲਾ ਹਨਾ?
ਹੂੰ ਹਾਂਜੀ।
ਮੋੜ ਲਿਓ ਜੀ, ਚੰਗੀ ਹੈ ਜੀ। ਬਾਕੀ ਦੀ ਗੱਲ ਕਿੰਨਾ ਹਾਜ਼ਰਾ ਹੁਣ ਵਾਲਾ?
ਇਹ ਨੌ ਹੋਊਗੀ, ਪਰਸੋਂ ਹੀ ਸੂਈ ਆ।
ਲੈ ਬਾਪੂ ਦੀਆਂ ਜਮਾਂ ਜਾਇਜ਼ ਗੱਲਾਂ ਜੀ, ਬੱਚੇ ਤੇ ਜ਼ਰੂਰ ਜਾਊਗੀ ਭੱਜ ਕੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਬੰਦ।
ਆ ਦੇਖੋ ਜੀ, ਥਣ ਲੇਵਾ ਨੇੜ ਤੋਂ ਕਰੋ ਚੈੱਕ। ਤੇ ਧਾਰਾਂ ਧੁਰਾਂ ਦੀ ਓਕੇ ਜੀ ਇਹ ਵੀ?
ਹਾਂਜੀ।
ਤੇ ਇਹਦੇ ਕਿੰਨੇ ਪੈਸੇ ਬਾਪੂ ਜੀ?
ਇਹਦਾ ਪੈਂਹਠ ਹਜ਼ਾਰ ਆ ਜੀ।
ਪੈਂਹਠ ਹਜ਼ਾਰ ਮਾਨਤਾਨ ਹੋ ਜੂ ਮੌਕੇ ਤੇ?
ਹਾਂਜੀ ਹਾਂਜੀ।
ਇਹਨੂੰ ਵੀ ਖੋਲ ਲਓ। ਇਹ ਵੀ ਐਚ ਐਫ ਚ ਆ ਗਈ, ਥੋੜੀ ਜਿਹੀ ਕ੍ਰਾਸ ਚ ਆ। ਤੇ ਬਾਕੀ ਦੀ ਗੱਲ ਕਿੰਨੇ ਕੁ ਦਿਨ ਹੈ ਇਹਦੇ ਜੀ? ਕਿੰਨੇ ਦਿਨ ਕੱਟ ਜੂ ਜੀ ਇਹ?
ਇਹਦਾ ਹਫਤਾ ਤਾਂ ਆਰਾਮ ਨਾਲ ਹੀ ਲੈ ਜੂ ਜੀ।
ਹਫਤਾ। ਉੱਤੇ ਰੇਟ ਕੀ ਆ ਗਿਆ ਬਾਪੂ ਇਹਦਾ?
ਇਹਦਾ ਸੱਤਰ ਹਜ਼ਾਰ।
ਸੱਤਰ ਹਜ਼ਾਰ। ਚੰਗੀ ਖੁੱਲੂ ਹਨਾ?
ਹਾਂਜੀ।
ਤੇ ਇਹਦੀ ਕੀ ਉਮੀਦ ਲਾ ਸਕਦੇ ਆ ਦੁੱਧ ਦੀ?
ਇਹਦਾ ਵੀਹ ਬਾਈ ਲੀਟਰ ਦੁੱਧ ਖੁੱਲਾ ਦੇ ਦੂ।
ਮੋੜ ਲਿਓ ਜੀ, ਚੰਗੀ ਆ ਜੀ, ਜ਼ਰੂਰ ਦੁੱਧ ਦੇਣੇ ਦੇਣਾਗੇ ਕਿਉਂਕਿ ਤਿਆਰ ਹੋ ਗਈ ਚੰਗੀ। ਤਿਆਰ ਹੋ ਕੇ ਸੂਈ ਜਦੋਂ ਫਿਰ ਕਰਮਾਈ ਨੇ ਸਾਰੇ ਬਾਲਟਲਾਂ ਕੱਢ ਕੇ ਫਿਰ ਇਹਨੇ ਸੂਣਾ।
ਆਹ ਦੇਖੋ ਜੀ। ਹੂੰ, ਬੰਨ ਲਓ ਜੀ। ਚੰਗੇ ਥਣ ਹਵਾਨੇ ਦੀ ਆ ਗਈ। ਮੁੱਲ ਸੱਤਰ ਹਜ਼ਾਰ, ਪੈਂਹਠ ਹਜ਼ਾਰ ਤੇ ਸੱਠ ਹਜ਼ਾਰ ਹਨਾ। ਸਾਰੇ ਮੁੱਲ ਆ ਬਾਪੂ ਕੋਲੇ ਤੇ ਸਾਰੀਆਂ ਬਰੀਡਾਂ ਚੰਗੀਆਂ ਹੈਗੀਆਂ। ਜਰੂਰ ਕਰਿਓ ਸੰਪਰਕ। ਪਿੰਡ ਗਹਿਲ ਤੋਂ ਆਪਾਂ ਤਸੱਲੀ ਵਾਲੇ ਸੌਦੇ ਤੁਹਾਨੂੰ ਕਵਰ ਕਰਕੇ ਦਿੱਤੇ ਆ ਜੀ, ਤੇ ਬਾਕੀ ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਬਣਦਾ, ਕਿਉਂਕਿ ਪੈਸੇ ਤੁਸੀਂ ਦੇਣੇ ਆ ਜੀ। ਤੇ ਨੰਬਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਚੁਹੱਤਰ ਦਸ ਛੇ ਸੌ।
ਦਸ ਛੇ ਸੌ ਪੂਰਾ ਜੀ। ਜਰੂਰ ਕਰਿਓ ਸੰਪਰਕ।
ਪਿੰਡ ਗਹਿਲ।
ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ ਵੀਡੀਓ ਹੈ ਜੀ। ਜਰੂਰ ਕਰਿਓ ਸੰਪਰਕ।
ਹਾਂਜੀ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।